ਕਾਲ ਜੀ, ਅੱਜ ਲੱਗਿਆ ਜੀ ਪਹਿਲੇ ਦਿਨ ਆਪਾਂ ਕਣਕ ਵੱਢਣ, ਪਹਿਲਾ ਦਿਨ ਹੈ। ਇਹ ਵੈਰਾਈਟੀ ਹੈਗੀ ਜੀ HD 3086। ਬਾਕੀ ਆਪਾਂ ਝਾੜ ਬਾਰੇ ਵੀ ਆਪਾਂ ਅੱਗੇ ਲਾਸਟ 'ਚ ਜਾ ਕੇ ਗੱਲ ਕਰਾਂਗੇ ਜਦੋਂ ਵੱਢੀ ਗਈ। ਹੁਣ ਪਹਿਲਾ ਗੇੜਾ ਲੈ ਕੇ ਆ ਰਹੇ ਸੀਗੇ, ਥੋੜ੍ਹਾ ਚੈੱਕ ਕਰ ਰਹੇ ਆ, ਕੋਈ ਦਾਣੇ ਵਗੈਰਾ ਤਾਂ ਨਹੀਂ ਪਿੱਛੇ ਸਿੱਟਦੀ ਜਾਂ ਕੋਈ ਗਿੱਲੀ ਤਾਂ ਨਹੀਂ, ਸਲਾਬੀ ਤਾਂ ਨਹੀਂ। ਤੁਸੀਂ ਜੁੜੇ ਰਹੋ ਵੀਡੀਓ ਦੇ ਵਿੱਚ ਲਾਸਟ ਤੀਕਰ, ਆਪਾਂ ਕਰਾਂਗੇ ਗੱਲਾਂ ਬਾਤਾਂ, ਨਾਲੇ ਦੱਸਾਂਗੇ ਕਣਕ ਦਾ ਝਾੜ ਕਿੰਨਾ ਰਹਿੰਦਾ ਇਹਦਾ HD 3086 ਦਾ। ਇਹ ਆਪਣਾ ਏਰੀਆ ਹੈਗਾ ਜੀ ਹਨੂਮਾਨਗੜ੍ਹ ਰਾਜਸਥਾਨ, ਚੱਕ 7 LLW। Rajasthan 'ਚ ਵੀ ਦੱਸਾਂਗੇ ਵੀ ਕਣਕਾਂ ਦੇ ਇਸ ਸਾਲ ਝਾੜ ਕਿੰਨੇ ਕੁ ਰਹਿੰਦੇ ਹੈਗੇ। ਉਹ ਵੀ ਕਰਕੇ ਦਾਣਿਆਂ ਦੀ ਚੈਕਿੰਗ ਚਲਾਤੀ, ਵਧੀਆ ਓਕੇ ਆ, ਸਭ ਕੁਝ ਓਕੇ ਰਿਪੋਰਟ ਹੈ। ਚੱਲ ਵੀ ਚੱਲਣ ਦੇ। ਮਿੱਤਰਾ ਚੱਕਰ ਤੋੜਦਾ। ਆਹ ਦੋ ਜਾਣੇ ਦਾਣੇ ਦੇਖਣ ਵਾਸਤੇ ਰੱਖੇ ਆ ਵੀ ਦਾਣੇ ਕਿੰਨੇ ਕੁ ਆਉਂਦੇ, ਦੇਖਦੇ ਝਾੜ ਕਿੰਨਾ ਕੁ ਹੈ। ਬੱਲੀਆਂ ਤਾਂ ਆ ਰਹੀਆਂ ਇਸ ਰੋਟ, ਬਾਕੀ ਦਾਣੇ ਹੈ ਨਹੀਂਗੇ ਵਿੱਚ। ਕੋਈ ਇੱਕ ਅੱਧਾ ਦਾਣਾ ਦੇਖਣ ਨੂੰ ਜ਼ਰੂਰ ਮਿਲ ਜਾਂਦਾ। ਆਹ ਦੇਖੋ, ਉਹ ਇੰਨੇ ਕੁ ਤਾਂ ਆਉਂਦੇ ਹੀ ਰਹਿੰਦੇ ਬਾਕੀ। ਜੀ। ਹੁਣ ਦੂਜਾ ਟੈਂਕ ਖਾਲੀ ਕਰਨ ਲੱਗਿਆ। ਪਹਿਲੇ ਟੈਂਕ ਵੇਲੇ ਮੈਂ ਇੱਥੇ ਨਹੀਂ ਸੀਗਾ। ਦੋ ਟੈਂਕ ਹੋ ਗਏ, 3 ਕਿੱਲੇ ਥਾਂ। ਕਿੰਨਾ ਝਾੜ ਰਹਿੰਦਾ ਉਹਦੇ ਬਾਰੇ ਆਪਾਂ ਲਾਸਟ 'ਚ ਗੱਲ ਕਰਾਂਗੇ। ਟਰੈਕਟਰ ਲਿਆਵਾਂ ਟਰੈਕਟਰ। ਇਹ 3 ਕਿੱਲੇ ਵੱਢੇ ਗਏ। ਹੁਣ ਆਪਾਂ ਇਹਦੇ 'ਚ ਗੱਲ ਕਰਦੇ ਹਾਂ ਝਾੜ ਦੀ। ਆਹ ਹੁਣ ਮਸ਼ੀਨ ਖੜੀ ਆ, ਆਪਾਂ ਇਹ 'ਚੋਂ ਕੱਢ ਤੇ ਪੂਰੇ ਚਾਰ ਟੈਂਕ, ਜਾਂ ਚੌਥਾ ਥੋੜ੍ਹਾ ਜਿਹਾ ਊਣਾ ਸੀਗਾ 5 ਕੁ ਮਣ ਦਾ। ਆਪਾਂ ਇੱਕ ਟੈਂਕ ਦਾ ਔਸਤਨ ਲਾ ਲੈਂਦੇ ਆ, ਵੈਸੇ ਤਾਂ 32 33 ਮਣ ਕਹਿੰਦੇ ਆ, ਆਪਾਂ 30 ਮਣ ਲਾ ਲੈਂਦੇ ਆ। ਚਾਰ ਤੀਏ 12, 120 ਮਣ। 120 ਮਣ ਦੀ ਪੰਜ ਫਿਰ ਘਟਾ ਦਿਓ, ਤਕਰੀਬਨ 115 ਮਣ ਝਾੜ ਰਿਹਾ 3 ਵਿੱਘਿਆਂ ਦੇ ਵਿੱਚੋਂ। ਬਾਕੀ ਹੁਣ ਕੈਲਕੂਲੇਟ ਕਰ ਲਿਓ ਵੀ ਕਿੰਨਾ।